ਸਾਨੂੰ ਕੰਮ ਕਰਨ ਦੋਗੇ ਆਪਣਾ ਯਾਰ, ਹੋਰ ਕਿਸੇ ਨੂੰ ਕਹਿ
ਵੇਟ ਕਰਾ ਦੇ।
ਪਿੱਛੇ ਨੂੰ ਕਰ।
ਹਾਂਜੀ, ਦੇਖਿਓ ਵੀਰੇ, ਸਾਹਮਣੇ ਦੇਖਿਓ। ਹਾਂ, ਕੀ ਆ? ਆਇਓ ਜੀ, ਪਿੱਛੇ ਆਇਓ।
ਛੋਟੇ ਵੀਰ, ਪਿੱਛੇ ਆ।
ਵੇਟ।
ਜਿਹੜਾ ਕਿ ਅੱਜ ਦੂਸਰਾ ਖੂਨਦਾਨ ਕੈਂਪ ਲਗਾਇਆ ਗਿਆ ਜੀ।
ਮੈਂ ਇਹ ਕਹਿਣਾ ਚਾਹੁੰਦਾ, ਜਤਿੰਦਰ ਬੱਗਾ ਜੀ ਛੋਟੇ ਭਰਾ ਮੇਰੇ, ਬਹੁਤ ਹੀ ਵਧੀਆ ਉਹਨਾਂ ਨੇ ਸ਼ਲਾਘਾਯੋਗ ਕਾਰਜ ਕੀਤਾ ਵਾ ਤੇ ਜਿਹੜੇ ਕਿ ਪੰਜਾਬ ਦੀ ਨੌਜਵਾਨੀ ਨੂੰ ਨਿਠੱਲਾ ਤੇ ਨਿਕੰਮਾ ਸਮਝਦੇ ਸੀ, ਤੇ ਅੱਜ ਅਸੀਂ ਜਦੋਂ ਕਿਸਾਨ ਅੰਦੋਲਨ ਜਾਂ ਹੜ੍ਹਾਂ ਦੇ ਵੇਲੇ ਜੋ ਨੌਜਵਾਨ ਪੀੜ੍ਹੀ ਅੱਗੇ ਹੋ ਕੇ ਵੱਧ ਚੜ੍ਹ ਕੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਆ, ਉੱਥੋਂ ਪੰਜਾਬ ਦੇ ਤੇ ਪੂਰੇ ਭਾਰਤ ਦੇ ਵਾਸੀਆਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਨੌਜਵਾਨ ਕਿੰਨੇ ਕੁ ਲਈ ਜ਼ਰੂਰੀ ਹਨ। ਤੇ ਇਹ ਸਾਰੀ ਚੀਜ਼ਾਂ ਆਪਣੇ ਰਾਜਨੀਤੀ 'ਚ ਵੀ ਅੱਗੇ ਵੱਧ ਚੜ੍ਹ ਕੇ ਜਿਹੜੇ ਹਿੱਸਾ ਲੈ ਰਹੇ ਨੌਜਵਾਨ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਇਹ ਜਿਹੜਾ ਖੂਨਦਾਨ ਕੈਂਪ ਆ, ਇਹ ਬੜਾ ਹੀ ਵਧੀਆ ਸੇਵਾ ਕਰਨ ਦਾ ਇੱਕ ਬੜਾ ਵਧੀਆ ਹੀ ਮੌਕਾ ਆਪਾਂ ਨੂੰ।
ਠੀਕ ਹੈ। ਕੀ ਕਹਿਣਾ ਚਾਹੁੰਦੇ ਜਿਹੜਾ ਖੂਨਦਾਨ ਕੈਂਪ ਆ ਸਵਰਗਵਾਸੀ ਤੁਹਾਡੇ ਦਾਦਾ ਜੀ ਅਵਤਾਰ ਸਿੰਘ ਜੀ ਬੱਗਾ ਜੀ ਜਿਨ੍ਹਾਂ ਵੱਲੋਂ ਕੀਤਾ?
ਸਾਡੇ ਭਰਾ ਜਤਿੰਦਰ ਬੱਗਾ ਜੀ, ਉਹਨਾਂ ਦੀ ਦਾਦਾ ਜੀ ਅੱਜ ਦੂਜਾ ਬਲੱਡ ਕੈਂਪ ਲਾਇਆ। ਸੋ ਬਹੁਤ ਹੀ ਵੱਡਾ ਉਪਰਾਲਾ ਸੀ, ਇੱਕ ਸੇਵਾ ਭਾਵਨਾ ਦੇ ਤੌਰ ਤੇ ਕੀਤਾ, ਜੋ ਜਿਨ੍ਹਾਂ ਸਾਰਾ ਪਰਿਵਾਰ, ਸੰਗਤਾਂ, ਕਿਉਂਕਿ ਬਾਬਾ ਦੀਪ ਸਿੰਘ ਗੁਰਦੁਆਰਾ ਜੀ ਦੇ ਬਾਹਰ ਲਾਇਆ, ਸੰਗਤਾਂ ਵੀ ਆ ਰਹੀਆਂ, ਯੂਥ ਵੀ ਆ ਰਹੇ, ਦੋਸਤ ਮਿੱਤਰ, ਰਿਸ਼ਤੇਦਾਰ ਸਾਰੇ ਆ ਰਹੇ ਆ। ਉਹ ਇੱਕ ਚੰਗਾ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਚੰਗੇ ਕੰਮ ਕਰੀਏ, ਚੰਗੀਆਂ ਸਹੂਲਤਾਂ ਦਈਏ ਜਿੱਥੇ ਹੋ ਸਕੇ। ਆਪਾਂ ਜਿੱਥੇ ਤੁਸੀਂ ਦੇਖੋਗੇ ਹਸਪਤਾਲਾਂ 'ਚ ਤਾੜ ਤਾੜ ਮਾਰੋ ਮਾਰ ਪਈ ਆ, ਵੀ ਉੱਥੇ ਜਦੋਂ ਬਲੱਡ ਦੀ ਲੋੜ ਪੈਂਦੀ ਆ ਉਦੋਂ ਇਸ ਚੀਜ਼ ਦਾ ਮੁੱਲ ਪਤਾ ਲੱਗਦਾ। ਸੋ ਪੰਜਾਬ 'ਚ ਲੋਕ ਆਉਂਦੇ, ਲੋਕਾਂ ਦੇ ਫੋਨ ਆਉਂਦੇ ਆ, ਉਦੋਂ ਬਲੱਡ ਦੀ ਵੈਲਿਊ ਪਤਾ ਲੱਗਦੀ ਵੀ ਕੀ ਆ ਸਾਡੇ ਆਮ ਜ਼ਿੰਦਗੀ ਵਿੱਚ। ਤੇ ਸੋ ਅਸੀਂ ਇਹੀ ਸੋਚ ਨਾਲ ਇੱਕ ਬਲੱਡ ਕੈਂਪ ਦਾ ਉਪਰਾਲਾ ਕੀਤਾ ਵਾ। ਸੋ ਬਹੁਤ ਸਾਰੇ ਦੋਸਤ ਮਿੱਤਰ ਆ ਰਹੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ।
ਹਾਂਜੀ ਜਤਿੰਦਰ ਬੱਗਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਦੂਸਰਾ ਖੂਨਦਾਨ ਕੈਂਪ ਜਿਹੜਾ ਕਿ ਆ ਤੁਹਾਡੇ ਦਾਦਾ ਜੀ ਅਵਤਾਰ ਸਿੰਘ ਜੀ ਬੱਗਾ ਜਿਨ੍ਹਾਂ ਦੀ ਯਾਦ 'ਚ ਇਹ ਲੱਗਿਆ ਜੀ?
ਹਾਂਜੀ, ਇਹ ਜੀ ਅਸੀਂ ਦੂਜੀ ਵਾਰ ਲਾਇਆ ਜੀ ਆਪਣੇ ਦਾਦਾ ਜੀ ਅਵਤਾਰ ਸਿੰਘ ਬੱਗਾ ਜੀ ਦੀ ਯਾਦ ਦੂਜੀ ਬਰਸੀ ਦੇ ਉੱਤੇ। ਅਸੀਂ ਉਹਨਾਂ ਦੇ ਡੈਥ ਤੋਂ ਬਾਅਦ ਸੋਚਿਆ ਸੀ ਉਹਨਾਂ ਦੇ ਨਾਮ ਨੂੰ ਯਾਦ ਰੱਖਣ ਦੇ ਲਈ ਇੱਕ ਸਾਰੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਅਮਰ ਰਵੇ ਤੇ ਨਾਲ ਦੀ ਨਾਲ ਇੱਕ ਸੇਵਾ ਦਾ ਕੰਮ ਵੀ ਹੋ ਸਕੇ। ਅਸੀਂ ਉਸ ਸੋਚ ਕੇ ਇੱਕ ਬਲੱਡ ਕੈਂਪ ਦਾ ਸਟਾਰਟ ਕੀਤਾ ਆ। ਇਹ ਹਰ ਸਾਲ ਲੱਗਦਾ ਰਹੂਗਾ ਜੀ ਉਹਨਾਂ ਦੇ ਹਰ ਬਰਸੀ ਦੇ ਉੱਤੇ। ਤੇ ਇਹਦੇ ਨਾਲ ਮੇਰੇ ਵੀਰ ਭਰਾਵਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ, ਲੋਕਾਂ ਨੇ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਰਕਤਦਾਨ ਕੀਤਾ ਹੈ ਜੀ। ਇਹਨਾਂ ਬਹੁਤ ਲੋਕਾਂ ਦੀ ਮਦਦ ਹੋਊਗੀ ਤੇ ਬਹੁਤ ਲੋਕੀ ਸਾਨੂੰ ਦੁਆਵਾਂ ਵੀ ਦੇਣਗੇ। ਇਸ ਚੀਜ਼ ਦਾ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਵੀ ਪ੍ਰਮਾਤਮਾ ਨੇ ਸਾਡੀ ਇਹ ਸੇਵਾ ਦੀ ਸਾਨੂੰ ਬਖਸ਼ੀ ਹੈ ਜੀ। ਤਾਂ ਇਸ ਲਈ ਅਸੀਂ ਚਾਹੁੰਦੇ ਵੀ ਇੱਦਾਂ ਹੀ ਪ੍ਰਮਾਤਮਾ ਹਰ ਸਾਲ ਸਾਡਾ ਸਫਲ ਬਣਾਉਂਦਾ ਰਹੇ ਬਲੱਡ ਕੈਂਪ। ਧੰਨਵਾਦ।
ਅੱਜ ਖੂਨਦਾਨ ਕੈਂਪ ਲਗਾਇਆ ਗਿਆ ਦੂਸਰਾ।
ਅੱਜ ਸਵਰਗੀ ਸਰਦਾਰ ਅਵਤਾਰ ਸਿੰਘ ਜੀ ਯਾਦ ਵਿੱਚ ਦੂਸਰਾ ਬਲੱਡ ਕੈਂਪ ਬਲੱਡ ਕੈਂਪ ਲਗਾਇਆ ਗਿਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਅੱਜ ਦੇ ਟਾਈਮ 'ਤੇ ਬੜੇ ਘੱਟ ਨੌਜਵਾਨ ਹੈ ਜੋ ਇਹ ਉਪਰਾਲਾ ਕਰਦੇ ਆ, ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ। ਮੈਂ ਮੁਬਾਰਕਬਾਦ ਦਿੰਦਾ ਇਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਯੂਥ ਨੂੰ ਵੀ ਅਪੀਲ ਕਰਦਾ ਮੈਂ ਕਿ ਆਪਣੇ ਪਰਿਵਾਰ, ਆਪਣੇ ਜਿੰਨੇ ਪਰਿਵਾਰ ਦੇ ਅਤੇ ਬਜ਼ੁਰਗ ਦੇ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੇ ਯਾਦ ਵਿੱਚ ਕੁਛ ਨਾ ਕੁਛ ਕਰਾਉਣਾ ਚਾਹੀਦਾ ਵੈ। ਇੱਕ ਵਾਰੀ ਫੇਰ ਮੈਂ ਸਭ ਨੂੰ ਇਹੀ ਅਪੀਲ ਕਰਦਾ ਮੈਂ ਕਿ ਵੱਧ ਤੋਂ ਵੱਧ ਖੂਨਦਾਨ ਲਗਵਾਉਣਾ ਚਾਹੀਦਾ ਤਾਂ ਕਿ ਕਿਸੇ ਦੀ ਜਾਨ ਬਚੇ। ਬਹੁਤ ਬਹੁਤ ਧੰਨਵਾਦ।